ਕਹਿੰਦੀ ਆ ਨਾ, ਉਹਦਾ ਜਾਪ ਕਰ।
ਇੱਕੋ ਹੀ ਨਾਂ ਆ ਪੁੱਤਰਾ।
ਹਾਂ।
ਬੱਟਾ ਨੇ।
ਫਿਰ ਉਹ ਵੱਟ ਤੂੰ ਤੋੜ ਦੇ, ਤੂੰ ਕੋਈ ਨਵਾਂ ਨਾਂ ਰੱਖ ਲੈ ਉਹਨੂੰ। ਲੈ ਵੀ ਪਿਆਰਿਓ, ਉਹ ਹੈਗੀ ਆ ਮੇਨ ਐਂਟਰੀ ਜਿੱਥੋਂ ਆਪਾਂ ਐਂਟਰ ਕੀਤੇ ਆ। ਤੇ ਹੁਣ ਆਪਾਂ ਪਹੁੰਚੇ ਆਂਗੇ Malerkotla ਸ਼ਹਿਰ, ਸਾਡਾ ਆਪਦਾ ਸ਼ਹਿਰ,
ਆਪਦਾ ਸ਼ਹਿਰ ਆਪਣਾ,
ਜਿੱਥੇ Eidgah, ਇਬਾਦਤ ਦਾ ਘਰ। ਇਹ ਆਪਾਂ ਖੜੇ ਆ Malerkotla ਸ਼ਹਿਰ ਦੀ Eidgah ਦੇ ਵਿੱਚ, ਇਬਾਦਤ ਦੇ ਘਰ ਦੇ ਵਿੱਚ, ਜਿਹੜੀ ਉਹ ਪਰਮਾਤਮਾ ਦਾ ਨਾਮ ਲੈਣ ਲਈ ਬਣਾਈ ਗਈ ਹੈ ਨਾ। ਇਹ ਪਿਆਰਿਓ ਨਾਰਥ India ਦੀ ਜਾਂ ਤੁਸੀਂ ਸਾਰੇ ਭਾਰਤ ਦੀ ਵੀ ਕਹਿ ਸਕਦੇ ਹੋ, ਇਹ ਚਰਚਾ ਦਾ ਵਿਸ਼ਾ ਹੈਗਾ ਵੀ ਸਭ ਤੋਂ ਵੱਡੀ Eidgah ਭਾਰਤ ਵਿੱਚ ਇਹ। ਤੇ ਉਹ ਸਾਹਮਣੇ ਜਿਹੜਾ ਤੁਹਾਨੂੰ ਦਿਖ ਰਿਹਾ, ਇੱਥੇ ਬੈਠ ਕੇ ਸ਼ਾਹੀ ਇਮਾਮ ਈਦ ਵਾਲੇ ਦਿਨ ਤੁਹਾਨੂੰ ਫਤਵਾ ਦਿੰਦਾ ਹੈਗਾ, ਨਮਾਜ਼ ਪੜ੍ਹਦੇ ਆ, ਦੁਆ ਕਰਦੇ ਆ। ਤੇ ਬੱਚੇ, ਬਜ਼ੁਰਗ ਤੇ ਔਰਤਾਂ ਖਾਸ ਤੌਰ 'ਤੇ Eidgah 'ਚ ਆ ਸਕਦੀਆਂ ਨੇਗੀਆਂ ਨਮਾਜ਼ ਅਦਾ ਕਰਨ, ਦੁਆ ਕਰਨ, ਈਦ ਵਾਲੇ ਦਿਨ ਸ਼ਾਮਲ ਹੋ ਸਕਦੇ ਹੈਗੇ। ਤੇ ਇਹ ਨਬੀ ਸਾਹਿਬ ਨੇ ਜਿਹੜਾ Eidgah ਵਾਲਾ ਕਨਸੈਪਟ ਬਣਾਇਆ ਸੀ ਪਿਆਰਿਓ, ਮੁਹੰਮਦ ਨੇ, ਰਸੂਲ ਨੇ, ਉਹਨਾਂ ਨੇ ਪਹਿਲਾਂ ਮਦੀਨੇ ਤੋਂ ਸ਼ੁਰੂਆਤ ਕਰੀ। ਉੱਥੇ ਉਹਨਾਂ ਨੇ ਖੁੱਲ੍ਹੇ ਮੈਦਾਨਾਂ ਦੇ ਵਿੱਚ ਬੈਠ ਕੇ ਇਬਾਦਤ ਕਰਨੀ ਸਟਾਰਟ ਕੀਤੀ। ਖੁੱਲ੍ਹੇ ਮੈਦਾਨਾਂ ਦੇ ਵਿੱਚ ਬੈਠਣ ਦਾ ਭਾਵ ਇਹ ਸੀਗਾ ਵੀ ਜਦੋਂ ਆਪਾਂ ਇਕੱਠੇ ਬੈਠਦੇ ਹਾਂ, ਸਾਰੇ ਇਬਾਦਤ ਕਰਦੇ ਹਾਂ, ਉੱਥੇ ਸੱਜਣੋ ਬਰਾਬਰੀ ਦੀ ਭਾਵਨਾ, ਏਕਤਾ, ਮਿਲਵਰਤਨ, ਪਿਆਰ ਤੇ ਮਾਫ ਕਰਨਾ, ਇੱਕ ਦੂਜੇ ਨੂੰ ਗਲੇ ਲੱਗਣਾ ਬਾਅਦ ਚੋਂ ਨਮਾਜ਼ ਤੋਂ ਬਾਅਦ। ਤੇ ਇੱਥੇ ਕੋਈ VIP ਜਾਂ ਕੋਈ ਸੀਟ ਕਿਸੇ ਲਈ ਉੱਚੀ ਨੀਵੀਂ ਕੁਛ ਨਹੀਂ ਹੁੰਦਾ। ਇੱਥੇ ਸਾਰੇ ਬਰਾਬਰ ਬੈਠ ਕੇ ਨਮਾਜ਼ ਕਰਦੇ ਆ, ਪੜ੍ਹਦੇ ਆ, ਪਰਮਾਤਮਾ ਦੀ ਉਸਤਤ ਕਰਦੇ ਆ, ਉਹਨੂੰ ਯਾਦ ਕਰਦੇ ਆ ਨਾ, ਉਹਦਾ ਸ਼ੁਕਰ ਕਰਦੇ ਆ। ਇਹ ਇੱਧਰ ਤੁਸੀਂ ਦੇਖੋਗੇ ਆ ਸਾਹਮਣੇ, ਇੱਥੇ ਆਪਾਂ ਜਿਵੇਂ ਕਹਿ ਲਈਏ ਵਜੂ ਕਰਨ ਲਈ ਜਗ੍ਹਾ ਬਣੀ ਆ, ਜਿਵੇਂ ਆਪਾਂ ਕਹਿ ਲਈਏ ਤੁਹਾਨੂੰ ਸਾਦੀ ਭਾਸ਼ਾ ਦੇ ਵਿੱਚ ਵੀ ਇੱਥੇ ਹੱਥ ਪੈਰ ਆਪਦਾ ਮੂੰਹ ਧੋਂਦੇ ਆ, ਪਾਕ ਕਰਦੇ ਆ ਆਪਦੇ ਹੱਥਾਂ ਪੈਰਾਂ ਨੂੰ, ਉਹ ਪ੍ਰਮਾਤਮਾ ਦੇ ਉਸਤਤ ਕਰਨ ਤੋਂ ਪਹਿਲਾਂ, ਇਹਨਾਂ ਨੂੰ ਯਾਦ ਕਰਨ ਤੋਂ ਪਹਿਲਾਂ ਇੱਥੇ ਸ਼ੁੱਧ ਹੁੰਦੇ ਆ। ਤੇ ਆਹ ਫਫਾਰਾ ਫਿਲਹਾਲ ਸੱਜਣੋ ਇਹ ਬੰਦ ਹੈਗਾ। ਤੇ 10 ਤੋਂ 12 ਕਿੱਲਿਆਂ ਦੇ ਵਿੱਚ ਹੋਣੀ ਆ ਇਹ Eidgah, ਤੇ ਹਜ਼ਾਰਾਂ ਦੀ ਗਿਣਤੀ 'ਚ ਇਕੱਠ ਹੁੰਦਾ ਈਦ ਵਾਲੇ ਦਿਨ। ਇੱਥੇ ਮਾਹੌਲ ਦੇਖਦੇ ਹੀ ਬਣਦਾ।
ਲੱਖਾਂ 'ਚ ਹੁੰਦਾ।
ਹਾਂ, ਤੇ ਬਾਹਰ ਤੱਕ ਹੁੰਦਾ, ਤੁਸੀਂ ਲਾ ਲਓ ਵੀ ਸਾਰਾ Malerkotla ਹੀ ਹੁੰਦਾ, ਲੱਖਾਂ 'ਚ ਹੀ ਕਹਿ ਸਕਦੇ ਆ, ਹਨਾ?
ਲੱਖਾਂ 'ਚ ਹੀ ਹੁੰਦਾ ਬਾਹਰੇ ਤੱਕ।
3 ਲੱਖ ਦੇ ਕਰੀਬ ਤਾਂ ਆਬਾਦੀ ਹੋਊਗੀ ਸ਼ਹਿਰ ਦੀ, ਹਨਾ? ਤੁਸੀਂ ਲਾ ਲਓ ਵੀ ਲੱਖ ਪਲੱਸ ਹੁੰਦਾ ਇੱਥੇ ਇਕੱਠ, ਇੰਨਾ ਇਕੱਠ ਹੁੰਦਾ ਹੈਗਾ। ਉਹ ਜਿਹੜਾ ਇਹ Malerkotla ਸ਼ਹਿਰ ਆ, ਲਗਭਗ ਮੁਸਲਿਮ ਆਬਾਦੀ ਆ ਇੱਥੇ 80% ਤੋਂ ਜ਼ਿਆਦਾ ਹੋਊ ਨਾ ਸੋਨੇ?
ਹਾਂਜੀ ਹਾਂਜੀ।
80% ਤੋਂ ਜ਼ਿਆਦਾ ਸੱਜਣੋਂ ਇੱਥੇ ਆਬਾਦੀ ਮੁਸਲਿਮ ਆ। ਭਾਈਚਾਰਾ ਬਹੁਤ ਮਜ਼ਬੂਤ ਆ ਆਪਣਾ ਤਾਂ। ਵੈਸੇ ਜ਼ਿਲ੍ਹਾ ਵੀ ਹੁਣ Malerkotla ਹੈਗਾ। ਤੇ ਇਹ ਜਿਹੜਾ ਭਾਈਚਾਰਾ, ਇਹਦੀ ਮਿਸਾਲ ਆਜ਼ਾਦੀ ਮੌਕੇ ਦਿੱਤੀ ਲੋਕਾਂ ਨੇ, ਜਦੋਂ ਹੱਲਿਆਂ ਮੌਕੇ ਵੱਢ ਟੁੱਕ ਹੋਈ ਬਾਕੀ ਰਿਆਸਤਾਂ ਦੇ ਵਿੱਚ, Malerkotla ਸੱਜਣੋਂ ਉਦੋਂ ਸ਼ਾਂਤ ਰਿਹਾ।
ਜਿਹੜਾ ਮਲੇਰਕੋਟਲੇ ਦੇ ਪਿੰਡ 'ਚ ਐਂਟਰੀ ਕਰ ਜਾਂਦਾ ਸੀਗਾ, ਉਹ ਬਚ ਜਾਂਦਾ ਸੀਗਾ।
ਇੱਥੇ ਕੋਈ ਇੱਥੇ ਕੋਈ ਇਹੋ ਜਿਹਾ ਮਾਹੌਲ ਬਣਿਆ ਨਹੀਂ ਹੈਗਾ, ਸ਼ਾਂਤ ਰਹੇ ਲੋਕ, ਭਾਈਚਾਰਕ ਸਾਂਝ ਆ। ਮੁਹੰਮਦ ਸਾਹਿਬ ਨੇ ਕਿਹਾ ਆਪਾਂ ਸਾਰੇ ਜਿਹੜੇ ਇਨਸਾਨ ਆ ਨਾ, ਬੰਦੇ ਮਨੁੱਖ, ਇੱਕੋ ਹੀ ਰੱਬ ਦੀ ਉੱਮਤ ਆ ਆਪਾਂ ਉਹਦੀ ਹੋਈ।
ਸਹੀ ਗੱਲ।
ਉਹੀ ਬਾਬੇ ਨਾਨਕ ਨੇ ਕਿਹਾ ਵੀ ਕਰਤਾ ਉਹੀ ਆ, ਇੱਕੋ ਹੀ ਆ, ਹਨਾ?
ਸਹੀ ਗੱਲ ਆ।
ਤੇ ਗੱਲਾਂ ਉਹ ਸੇਮ ਹੀ ਨੇ ਜਿਹੜੀਆਂ ਬਾਕੀ ਆ ਜਿਹੜੇ ਹੁਣ ਆਪਣੇ ਜਿਨ੍ਹਾਂ ਨੇ ਦੁਕਾਨਾਂ ਚਲਾਉਣੀਆਂ ਨੇ ਭਾਈ ਨਾ, ਉਹ ਆਪਦੀਆਂ ਵਿੱਚ ਐਡ ਕਰਕੇ, ਹਨਾ?
ਉਹਦਾ ਚਾਰ ਗੱਲਾਂ ਲਾਉਂਦੇ ਹੀ ਆ ਨਾਲ।
ਹਾਂ, ਉਹਨਾਂ ਨੇ ਤਾਂ ਫਿਰ ਆਪਦੇ ਕੁਨਬੇ ਵੀ ਵੱਖਰੇ ਵੱਖਰੇ ਬਣਾ ਲਏ ਨਾ ਸਾਰਿਆਂ ਨੇ, ਉਹਨਾਂ ਨੇ ਜਾਤਾਂ 'ਚ ਵੀ ਵੰਡ ਲਿਆ ਆਪਦੇ ਆਪ ਨੂੰ, ਹਨਾ?
ਹਾਂ,
ਸਾਰੇ ਕਾਹੇ 'ਚ ਵੰਡ ਲਿਆ, ਹਨਾ? ਜਿਹੜਾ ਉਪਦੇਸ਼ ਸੀ ਉਹ ਤਾਂ ਪਿੱਛੇ ਰਹਿ ਗਿਆ, ਉਹ ਤਾਂ ਭਰਾਵੋ ਉੱਥੇ ਹੀ ਰਹਿ ਗਿਆ, 6ਵੀਂ 7ਵੀਂ ਸਦੀ ਦੇ ਵਿੱਚ ਹੀ ਰਹਿ ਗਿਆ।
ਉਹ ਤਾਂ ਹੁਣ ਉਹਨਾਂ ਨੂੰ ਵੀ ਨਹੀਂ ਪਤਾ।
ਜਦੋਂ ਉਹ 'ਚ ਦੇਖੇ ਨਾ, ਬਾਬੇ ਨਾਨਕ ਦਾ ਵੀ ਉੱਥੇ ਹੀ ਰਹਿ ਗਿਆ ਉਪਦੇਸ਼, ਉੱਥੇ ਹੀ ਰਹਿ ਗਏ ਸਾਰਿਆਂ ਦੇ।
ਸਹੀ ਗੱਲ ਆ। ਉਹ ਤਾਂ
ਹੁਣ ਤਾਂ ਆਪਦੀਆਂ ਆਪਦੀਆਂ ਜਮਾਤਾਂ ਬਣਾ ਲਈਆਂ ਲੋਕਾਂ ਨੇ, ਆਪੋ ਆਪਦੇ ਵਿੱਚ ਕਾਢਾਂ ਕੱਢ ਲਈਆਂ ਉਹਦੇ।
ਘਰ ਚੱਲਦੇ ਨੇ।
ਜਿਵੇਂ ਹੁਣ ਸੱਜਣੋਂ ਜਿਹੜੇ ਆਪਾਂ ਗੱਲ ਕਰਦੇ ਆ ਨਾ ਨਬੀ ਦੀ, ਰਸੂਲ ਦੀ, ਉਹਨਾਂ ਦੀਆਂ ਗੱਲਾਂ ਜਿਹੜੀਆਂ ਇੰਨੀਆਂ ਬਰੀਕ ਗੱਲਾਂ ਨੇ, ਇੰਨਾ ਜੀਵਨ ਜਾਂਚ ਤੁਹਾਨੂੰ ਇੰਨੇ ਦੱਸੀ ਹੋਈ ਆ, ਸਿੱਧੇ ਤਰੀਕੇ ਨਾਲ ਦੱਸੀ ਹੋਈ ਆ ਨਾ, ਵੀ ਇਨਸਾਨ ਨੂੰ ਜਾਣੀ ਦੀ ਸਾਰਾ ਨਹਾਉਣਾ ਧੋਣੇ ਤੋਂ ਲੈ ਕੇ ਨਾ ਬੋਲਣ ਤੱਕ, ਪਹਿਰਾਵੇ ਤੱਕ ਸਾਰੇ ਤਰੀਕੇ ਉਹਨਾਂ ਨੇ ਦੱਸਿਆ, ਕਿਉਂਕਿ ਉਦੋਂ ਲੋਕਾਂ ਨੂੰ ਇੰਨੀ ਜਿਵੇਂ ਕਹਿ ਲਈਏ ਆਪਾਂ ਸੈਂਸ ਹੀ ਨਹੀਂ ਸੀਗੀ।
ਅਸੂਲ ਜੀ। ਓਕੇ।
ਉਦੋਂ ਲੋਕ ਖਾਨਾ ਬਦੋਸ਼ ਹੀ ਇੰਨੇ ਜ਼ਿਆਦੇ ਸੀਗੇ ਵੀ ਸਾਰੀ ਉਹਨਾਂ ਨੂੰ ਦੱਸਣੀ ਪਈ ਹੈ।
ਖਾਨ।
ਇੰਨਾ ਸੁਧਾਰ ਵੱਡੇ ਪੱਧਰ ਤੇ ਲਿਆਂਦਾ ਨਾ ਜਿਹੜਾ ਉਹਨਾਂ ਨੇ ਲੋਕਾਂ ਦੇ ਵਿੱਚ, ਉਹ
ਓਕੇ।
ਮਤਲਬ ਵੱਡੀਆਂ ਗੱਲਾਂ ਨੇ ਗੀਆਂ। ਜੇ ਆਪਾਂ ਹੁਣ ਓਡੀਆਂ ਗੱਲਾਂ ਖੋਲ੍ਹ ਕੇ ਬੈਠਾਂਗੇ, ਪੂਰਾ ਦਿਨ ਵੀ ਲੱਗ ਜਾਊਗਾ।
ਗੱਲਾਂ ਨਹੀਂ
ਹਾਂ, ਪਰ ਗੱਲਾਂ ਨਹੀਂ ਖਤਮ ਹੋਣੀਆਂ।
ਉਹ ਫਿਰ ਸ਼ੁਰੂ ਤੋਂ ਆ ਗਈਆਂ ਨਾ, ਸ਼ੁਰੂਆਤ ਤੋਂ ਆ ਗਈਆਂ।
ਕਿਉਂਕਿ ਹਾਂ, ਕਿਉਂਕਿ ਅੱਧ ਤੋਂ ਵੱਧ ਦੁਨੀਆ ਦੇ ਵਿੱਚ ਸੁਧਾਰ ਲਿਆਂਦਾ ਮੁਹੰਮਦ ਦੀਆਂ ਗੱਲਾਂ ਨੇ, ਸਮਝ ਗਿਆ?
ਸਹੀ ਗੱਲ।
ਹੁਣ ਚਾਹੇ ਉਹ ਗੱਲਾਂ ਨੂੰ ਵਰਤ ਕੇ ਲੋਕਾਂ ਨੇ ਜਿੰਨਾ ਜ਼ਾਲਮਪੁਣਾ ਕੀਤਾ, ਪਰ ਉਹਨਾਂ ਦੀਆਂ ਗੱਲਾਂ ਨੂੰ ਨਾ ਗਲਤ ਤਰੀਕੇ ਨਾਲ, ਜਿਵੇਂ ਆਪਾਂ ਕਹਿ ਲਈਏ ਵੀ ਉਹਨਾਂ ਨੇ ਕਿਹਾ ਵੀ ਬੱਚਿਆਂ ਨੂੰ, ਮਾਸੂਮਾਂ ਨੂੰ, ਔਰਤਾਂ ਤੇ ਜ਼ੁਲਮ ਕਰਨਾ, ਬੱਚਿਆਂ ਤੇ ਜ਼ੁਲਮ ਕਰਨਾ, ਮਾਸੂਮਾਂ ਤੇ, ਸਫਾਈ ਦੀ ਗੱਲ ਉਹਨਾਂ ਨੇ ਸਿਖਾਈ ਦੁਨੀਆ ਨੂੰ, ਹੈ ਨਾ?
ਹਾਂਜੀ।
ਤੇ ਜ਼ੁਲਮ ਤੋਂ ਮਨਾਹੀ ਕੀਤੀ ਲੋਕਾਂ ਨੂੰ, ਤੇ ਪਾਪ ਤੋਂ, ਗੁਨਾਹ ਕਰਨ ਤੋਂ ਗੁਰੇਜ਼ ਕਰਨ ਦੀ ਉਹਨਾਂ ਨੇ ਸਿੱਖਿਆ ਦਿੱਤੀ, ਤੇ ਏਕਤਾ, ਬਰਾਬਰੀ, ਜਾਤ ਪਾਤ ਚੱਕੀ ਖਤਮ ਕੀਤਾ, ਤੇ ਉਹ ਖੁਦਾ ਬਾਰੇ, ਉਹਦੇ ਬਾਰੇ ਜਾਣੂ ਕਰਵਾਇਆ ਵੀ ਇਕੱਲਾ ਉਹੀ ਆ ਕਰਨ ਵਾਲਾ, ਉਹੀ ਸਭ ਤੋਂ ਬੜਾ, ਉਹਦਾ ਕੋਈ ਸ਼ਰੀਕ ਨਹੀਂ ਹੈਗਾ। ਲੋਕ ਹੁਣ ਸ਼ਰੀਕ ਬਣਾ ਕੇ ਬਹਿ ਗਏ, ਥਾਂ ਥਾਂ ਪੂਜਣ ਲੱਗ ਗਏ ਜਾ ਕੇ।
ਸਹੀ ਗੱਲ।
ਕਿਸੇ ਨੇ ਮਟੀਆਂ ਬਣਾ ਲਈਆਂ, ਕਿਸੇ ਨੇ ਦਰਗਾਹਾਂ ਬਣਾ ਲਈਆਂ, ਕੋਈ ਕਿਤੇ ਜੋਤ ਲਾਉਂਦਾ, ਕੋਈ ਕਿਤੇ।
ਆਹ
ਭਾਈਓ, ਉਹ ਰਸੂਲ ਦੀ ਗੱਲ ਤੇ ਕੋਈ ਖਰਾ ਨਹੀਂ ਹੈਗਾ, ਸਮਝ ਗਿਆ? ਖਰਿਆਂ ਦੀ ਘਾਟ ਆ। ਆਹ ਮਲੇਰਕੋਟਲੇ ਸ਼ਹਿਰ ਦੇ ਵਿੱਚ ਆ, ਠੀਕ ਆ? ਇੱਥੇ ਹੀ ਤੁਸੀਂ ਨੈਰੋ ਪੈਂਟਾਂ ਵਾਲੇ ਜਵਾਕ ਨਿੱਕੇ ਨਿੱਕੇ ਬੁੜਕਦੇ ਫਿਰਦੇ ਆ, ਕੈਮਰੇ 'ਚ ਫੋਟੋਗ੍ਰਾਫੀ ਹੋ ਰਹੀ ਆ। ਇਹ ਦੇਖ ਕੇ ਮਨ ਨੂੰ ਚੰਗਾ ਨਹੀਂ ਲੱਗਿਆ ਹੈਗਾ, ਠੀਕ ਆ?
ਗੱਲ ਆ ਇਹਨਾਂ ਦਾ।
ਚੰਗਾ ਨਹੀਂ ਲੱਗਿਆ ਇਹ ਦੇਖ ਕੇ ਮਨ ਨੂੰ। ਮੋਬਾਈਲ ਖੋਲ੍ਹੀ ਬੈਠੇ ਆ, ਕੋਈ ਰੀਲਾਂ ਦੇਖੀ ਜਾਂਦਾ, ਕੋਈ ਬੱਚੇ ਖਿਡਾਈ ਜਾਂਦਾ, ਕੋਈ ਇੱਥੇ ਆਰਾਮ ਫਰਮਾਉਣ ਆ ਗਿਆ, ਕੋਈ ਕੁਛ ਕਰਨ ਆ ਗਿਆ। ਅੱਗੇ ਦੁੱਖ ਮੈਨੂੰ ਇਹ ਲੱਗਿਆ ਵੀ ਸਾਹਮਣੇ ਬੱਚੇ ਖੱਪ ਕਰ ਰਹੇ ਨੇ, ਉਹਨਾਂ ਦੀਆਂ ਮਾਵਾਂ ਬੈਠੀਆਂ ਨੇ, ਕੋਈ ਮੋਬਾਈਲ ਲਈ ਬੈਠਾ, ਕੋਈ ਕਿਵੇਂ ਬੈਠਾ। ਇਹਨਾਂ ਨੇ ਇੱਕ ਤਰ੍ਹਾਂ ਦਾ ਇਹਨੂੰ ਪਾਰਕ ਸਮਝਿਆ ਹੋਇਆ।
ਬਸ ਇਹਨਾਂ ਲਈ ਇੱਕ ਪਾਰਕ ਹੀ ਸਮਝਿਆ ਹੋਇਆ ਵਾ ਇਹ ਪਾਰਕ ਹੀ ਆ।
ਪਰ ਦੋਸਤੋ, ਇੱਕ ਪਾਰਕ ਤੇ ਯਾਰ ਇੱਕ ਜਗ੍ਹਾ ਤੋਂ ਉੱਤੇ ਇਹਦਾ ਰੁਤਬਾ ਕਿਤੇ ਜ਼ਿਆਦਾ ਉੱਤੇ ਆ।
ਸਹੀ ਗੱਲ ਆ।
ਇਹ ਇੱਕ ਪਾਕ ਪਵਿੱਤਰ ਧਰਤੀ ਆ, ਜਿੱਥੇ ਆਪਾਂ ਇਬਾਦਤ ਕਰ ਸਕਦੇ ਹਾਂ, ਉਹ ਅੱਲਾ ਦੇ ਬਾਰੇ ਆਪਾਂ ਬੈਠ ਕੇ ਉਹਦਾ ਧਿਆਨ ਲਾ ਸਕਦੇ ਹਾਂ, ਉਹਦੇ ਸੋਚ ਸਕਦੇ ਹਾਂ। ਜਿਹੜਾ ਨਬੀ ਸਾਹਿਬ ਦਾ, ਰਸੂਲ ਦਾ ਜਿਹੜਾ ਸੰਦੇਸ਼ ਆ ਦੁਨੀਆ 'ਚ ਉਹਨੇ ਫੈਲਾਇਆ ਗਾ, ਜਿਹੜੀਆਂ ਉਹਦੀਆਂ ਸਿੱਖਿਆਵਾਂ ਨੇ, ਜੇ ਤੁਸੀਂ ਉਹਨਾਂ ਨੂੰ ਕੰਪੇਅਰ ਕਰਕੇ ਦੇਖੋਗੇ ਨਾ ਬਾਕੀ ਪੈਗੰਬਰਾਂ ਨਾਲ, ਜਿਵੇਂ ਮੈਂ ਪੈਗੰਬਰ ਹੀ ਸ਼ਬਦ ਵਰਤ ਲੂੰਗਾ, ਚਲੋ ਜਿਹੜਾ ਰੱਬ ਦਾ ਉਪਦੇਸ਼ ਦਿੰਦਾ ਉਹ ਪੈਗੰਬਰ ਹੀ ਆ। ਜਿਵੇਂ ਮਹਾਤਮਾ ਬੁੱਧ ਹੋ ਗਿਆ, ਬਾਬਾ ਨਾਨਕ ਹੋ ਗਿਆ, ਇਹ ਇੱਕੋ ਹੀ ਜੋਤ ਦੇ ਵਿੱਚੋਂ ਉਪਜੇ ਹੋਏ ਆ ਇਹ ਸਾਰੇ। ਜਿਵੇਂ ਪੈਗੰਬਰ ਸਾਹਿਬ ਦੀਆਂ ਤੁਸੀਂ ਔਰਤ ਦਾ ਉਹਨੇ ਦੱਸਿਆ ਗਾ ਵੀ ਸਤਿਕਾਰ ਕਿਵੇਂ ਕਰਨਾ, ਜਿਹੜੇ ਘਰ ਦੇ ਵਿੱਚ ਧੀ ਜੰਮਦੀ ਆ, ਧੀ ਦੀ ਪਰਵਰਿਸ਼ ਵਧੀਆ ਕਰਦਾ, ਵੀ ਉਹ ਜੰਨਤ 'ਚ ਮੇਰੇ ਕੋਲੇ ਹੋਊ ਉਹ ਬੰਦਾ। ਉਵੇਂ ਹੀ ਬਾਬੇ ਨਾਨਕ ਨੇ ਵੀ ਕਿਹਾ ਵੀ ਜਿਹੜੇ ਕਿਵੇਂ ਏਕਤਾ ਦੀ ਗੱਲ ਹੋ ਗਈ, ਬਰਾਬਰੀ ਦੀ ਗੱਲ ਹੋ ਗਈ, ਸਰਬੱਤ ਦੇ ਭਲੇ ਦੀ ਗੱਲ ਹੋ ਗਈ। ਜਿਵੇਂ ਨਬੀ ਸਾਹਿਬ ਦਾ ਕਿਹਾ ਵੀ ਸੱਚਾ ਮੁਸਲਮਾਨ ਉਹ ਆ ਜਿਹਦੇ ਹੱਥ ਤੇ ਯਾਰ ਜ਼ਬਾਨ ਕਦੇ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਊ, ਕਿਸੇ ਦਾ ਮਾੜਾ ਨਹੀਂ ਕਰੂ ਨਾ, ਉਹ ਸੱਚਾ ਮੁਸਲਮਾਨ ਆ ਮੇਰਾ, ਜਿਹਦੇ ਹੱਥ ਤੇ ਜਿਹਦੀ ਜ਼ਬਾਨ ਕਦੇ ਕਿਸੇ ਦਾ ਮਾੜਾ ਨਹੀਂ ਕਰੂ। ਦੇਖੋ, ਇਹੀ ਉਪਦੇਸ਼ ਬਾਬੇ ਨਾਨਕ ਨੇ ਦਿੱਤੇ ਨੇ, ਇਹੀ ਮਹਾਤਮਾ ਬੁੱਧ ਨੇ ਦਿੱਤੇ ਆ।
ਪਰਮਾਤਮਾ ਉਹੀ ਨਬੀ ਸਾਹਿਬ ਨੇ ਕਿਹਾ ਵੀ ਪਰਮਾਤਮਾ ਇੱਕ ਆ, ਹੈਨਾ, ਵੀ ਉਹਦਾ ਕੋਈ ਸ਼ਰੀਕ ਨਹੀਂ ਬਣ ਸਕਦਾ, ਵੀ ਉਹੀ ਆ, ਉਹਨੂੰ ਮੰਨੋ।
ਸਹੀ ਗੱਲ ਆ।
ਉਹੀ ਬਾਬੇ ਨਾਨਕ ਨੇ ਅਕਾਲ ਪੁਰਖ ਦੀ ਗੱਲ ਕਰੀ ਆ, ਉਹੀ ਅੱਲਾ ਦੀ ਗੱਲ ਮੁਹੰਮਦ ਸਾਹਿਬ ਨੇ ਕਰੀ ਆ, ਹੈਨਾ।
ਦੂਏ ਨਾਲ ਵਿਆਹ ਲਿਆ ਤੀ, ਬਸ ਛੱਡ ਕੇ ਵਗ ਗਿਆ। ਕਾਰੀਗਰ ਤੀ ਪੁੱਤ, ਰੱਬ ਘਰ ਖੜੀ ਹੈ। ਮੇਰਾ ਪੁੱਤ ਤਾਂ ਬੜਾ ਭਾਰੀ ਕਾਰੀਗਰ ਤੀ, ਹਲਵਾਈ ਤੀ, ਵੱਡਾ ਪੈਲਸਾਂ ਦਾ। ਐ ਬੁਲਾ ਲਿਆ, ਨਸ਼ੇ ਕਰਨ ਲੱਗ ਗਿਆ, ਲੀਵਰ ਗਲ ਗਿਆ।
ਬਸ ਮਾਤਾ ਇਹ ਸੰਸਾਰ ਹੀ ਦੁਖੀ ਆ,
ਥਾਂ ਥਾਂ
ਸੰਸਾਰ ਹੀ ਦੁਖੀਆਂ ਦਾ ਇਹ।
ਵੇਚ ਕੇ ਆਪ ਮਰਿਆ ਪੁੱਤਰਾ, ਜੇ ਨਾ ਐ ਬੁਲਾਉਂਦਾ ਕਾਹਤੇ ਮਰਦਾ?
ਮੈਂ ਤਾਂ ਮਾਤਾ ਤੈਨੂੰ ਇੰਨੀ ਕੁ ਗੱਲ ਕਹੂੰਗਾ ਵੀ ਦੇਖ, ਮੰਗਦੀ ਤਾਂ ਤੂੰ ਫਿਰਦੀ ਆ, ਬਿਲਕੁਲ ਮੰਗ, ਅਸੀਂ ਰੋਕਣ ਵਾਲੇ ਕੌਣ ਹੁੰਦੇ ਆ, ਪਰ ਇੱਕ ਗੱਲ ਆ ਵੀ ਪਰਮਾਤਮਾ ਦਾ ਵੀ ਨਾਲ ਦੀ ਨਾਲ ਉਹਦਾ ਨਾਂ ਲੈ। ਜਦੋਂ ਤੁਰੇਂਗੀ ਨਾ ਤੈਨੂੰ ਆਪ ਹੀ ਤੇਰੀ ਝੋਲੀ 'ਚ ਪਊ, ਦੇ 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 ਭਾਈ ਕਰਨ ਨਾਲ ਨਹੀਂ ਮਾਤਾ।
ਮੈਂ ਕੀ ਨਾਮ ਲਵਾਂ ਭਾਈ, ਮੈਂ ਕੀ ਪੁੱਤ, ਮੈਂ ਕੀ ਤੋਂ ਮੰਗਾ?
ਜੇ ਤੂੰ ਉਹ ਪਰਮਾਤਮਾ ਨੂੰ ਮੰਨਦੀ ਹੈ ਨਾ, ਉਹਦਾ ਕੋਈ ਵੀ ਨਾਂ ਲੈਣੀ ਆ, ਅੱਲਾ ਵਾਹਿਗੁਰੂ, ਰਾਧੇ ਰਾਧੇ ਰਾਮ, ਹਾਲੇਲੂਇਆ, ਕੁਝ ਵੀ ਕਹਿਣੀ ਹੈ ਨਾ, ਉਹਦਾ ਜਾਪ ਕਰ।
ਸ਼ਰੀਕ ਤੋਂ ਮੰਗਣਾ ਔਖਾ। ਇੱਕੋ ਹੀ ਨਾਮ ਆ ਪੁੱਤਰਾ, ਬੱਟਾ ਨੇ
ਹਾਂ, ਫਿਰ ਉਹ ਵੱਟ ਤੂੰ ਤੋੜ ਦੇ, ਤੂੰ ਕੋਈ ਨਵਾਂ ਨਾਂ ਰੱਖ ਲੈ, ਉਹਨੂੰ ਉਹਦਾ ਜਾਪ ਕਰ। ਤੂੰ ਹੀ ਦੇ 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 ਦੇ, ਮੈਂ ਤੈਨੂੰ ਬਹੁਤ।
ਸਾ ਜੋ ਰੱਬ ਆ, ਜਿਹੜਾ ਨਾਮ ਆਪਾਂ ਸਾਰੇ ਹੀ ਲੈਂਦੇ ਆ, ਇੱਕੋ ਹੀ ਰੱਬ ਆ, ਕੋਈ ਦੋ ਤਾਂ ਹੈ ਹੀ ਨਹੀਂ। ਕਿੱਧਰ ਜਿਹਦੇ ਇੱਧਰ ਦੀ ਮਰਜ਼ੀ ਲੈ ਲਾ।
ਫਿਰ ਮਾਤਾ ਤੂੰ ਲੈ ਲੈਂਦੀ ਕਿਉਂ ਨਹੀਂ?
ਆ ਜਿਹੜੇ ਕੀੜੇ ਲੱਗੇ ਹੋਏ ਨੇ ਉਹਨਾਂ ਨੂੰ ਕੀ ਕਰਾਂ?
ਫਿਰ ਤੇਰੇ ਪਿਛਲੇ ਜਨਮ 'ਚ ਵੀ ਕੀ ਪਤਾ ਕੀੜੇ ਇਹਨਾਂ ਨਹੀਂ ਤੈਨੂੰ ਵੱਢੀ ਜਾਂਦੇ ਹੁਣ, ਉਹੀ ਹੁਣ ਚੁੰਬੜੇ ਲਾ ਕੇ ਸਿੱਟ ਇਹਨਾਂ ਨੂੰ।
ਕੀ ਮੰਗ ਉਹ ਕਿਵੇਂ ਸਿੱਟਾ ਫਿਰ ਉਹਨਾਂ ਨੂੰ? ਕੌਣ ਦਿੰਦਾ? ਸ਼ਰੀਕ ਦਿੰਦਾ ਕੋਈ?
ਕਿਹਨਾਂ ਨੂੰ
ਜਿਹੜੇ ਬੱਚੇ ਨੇ
ਉਹ ਦਊਗਾ, ਸਭ ਕੁਝ ਮਿਲੂਗਾ। ਹੁਣ ਤੇਰੇ ਪਤਾ ਵੀ ਤੇਰੇ ਉਹਦਾ ਨਾਂ ਨਾ ਲੈਣ ਕਰਕੇ ਮਿਲਦਾ ਉਹਨਾਂ ਨੂੰ।
ਉਹ ਪੁੱਤਾ ਆ ਝੜੀਆਂ ਲੱਗੀਆਂ ਰਹੀਆਂ ਨੇ, ਕਿਸੇ ਨੇ ਚਾਹ ਦੀ ਘੁੱਟ ਵੀ ਨੀ ਮੇਰੇ ਪੋਤਿਆਂ ਨੇ।
ਤੂੰ ਮੇਰੀ ਸ਼ਾਂਤੀ ਨਾਲ ਮੇਰੀ ਗੱਲ ਸੁਣ, ਮੈਂ ਕਹਿਣਾ ਕੀ ਆ, ਪਹਿਲਾਂ 2 ਮਿੰਟ ਗੱਲ ਸੁਣ ਮਾਤਾ,
ਨਹੀਂ, ਮੈਨੂੰ ਤਾਂ ਸਮਝ ਗਈ, ਕਹਿਣ ਦੀ ਤਾਂ ਲੋੜ ਹੀ ਨਹੀਂ ਪੁੱਤਰਾ, ਤਾਂ ਮੈਂ ਤੇਰੀ ਗੱਲ ਸਮਝ।
ਮੇਰੀ ਗੱਲ ਤਾਂ ਸੁਣ, ਸ਼ਾਂਤੀ ਨਾਲ ਤਾਂ ਸੁਣ, ਸ਼ਾਂਤੀ ਨਾਲ। ਤੇਰੇ ਮਨ ਦੇ ਅੰਦਰ ਕਪਟ ਹੋਇਆ ਪਿਆ ਤੇਰੇ, ਤੂੰ ਮੇਰੀ ਗੱਲ।
ਜੋ ਮੰਗੂ ਪੁੱਤ, ਗਰੀਬ ਮੰਗੂ, ਦੁਖੀ ਮੰਗੂ, ਕੋਈ ਅਮੀਰ ਨਹੀਂ ਮੰਗਦਾ।
ਅਮੀਰ ਵੀ ਮੰਗਦਾ ਮਾਤਾ, ਉਹ ਮੰਗਦਾ, ਅਮੀਰ ਵੀ ਮੰਗਦਾ,
ਨਹੀਂ ਨਹੀਂ, ਉਹਨੂੰ ਤਾਂ ਫਿਰ ਮਹਾਂ ਦੋਖ ਆ,
ਅਮੀਰ ਵੀ ਮੰਗਦਾ। ਅਮੀਰ ਕਹਿੰਦਾ ਹੋਰ ਦੇਈ ਚੱਲ ਮੈਨੂੰ, ਹੈ
ਉਹਨੂੰ ਤਾਂ ਫਿਰ ਧੱਕੇ ਨੇ।
ਤੂੰ ਰੋਟੀ ਖਾਤਰ ਫਿਰਦੀ ਆ। ਕਈ ਬੰਦੇ ਐ ਕਹਿੰਦੇ ਆ ਵੀ ਸਾਨੂੰ ਜੀਵਨ ਸਾਡਾ ਏਦੂ ਉੱਤੇ ਹੀ ਜਾਈ ਚੱਲੇ, ਉੱਤੇ ਹੀ ਜਾਈ ਚੱਲੇ, ਕਾਰ ਛੋਟੀ ਆ ਵੱਡੀ ਮਿਲ ਜੇ, ਕੋਠੀ ਛੋਟੀ ਆ ਵੱਡੀ।
ਮੈਂ ਤਾਂ ਐਂ ਕਹਿੰਦੇ ਵੀ ਮੇਰੇ ਪੁੱਤਾਂ ਨੂੰ ਬਸ ਦੋ ਰੋਟੀਆਂ ਮਿਲੀ ਜਾਣ, ਪੋਤਿਆਂ ਨੂੰ ਐਡੇ ਐਡੇ ਹੋ ਜਾਣ, ਦੁਕਾਨਾਂ ਤੇ ਲਾ ਦੂੰ ਐਡੇ ਐਡੇ, ਬਸ ਮੈਂ ਬਹਿ ਜੂੰਗੀ।
ਹਾਂ ਹਾਂ, ਸਹੀ ਆ। ਤੂੰ ਤਾਂ ਪੇਟ ਖਾਤਰ ਫਿਰਦੀ ਆ।
ਰੋਟੀ ਤਾਂ ਦਊ, ਰੋਟੀ ਤਾਂ ਹੁਣ ਵੀ ਦਊ, ਜੇ ਮੈਂ ਹੁਣ ਵੀ ਬਹਿ ਜਾਵਾਂ, ਕਿਵੇਂ ਕਿਵੇਂ ਹੀਲਾ ਬਣਾਊਗਾ ਉਹਨਾਂ ਦਾ।
ਹੂੰ,
ਪਰ ਸ਼ਰੀਕ ਤੋਂ ਮੰਗਣਾ ਔਖਾ ਪੁੱਤ। ਆਹ ਝੜੀ ਲੱਗੀ ਰਹੀ ਹੈ, ਕਿਸੇ ਨੇ ਇੰਨੀ ਚਾਹ ਦੀ ਘੁੱਟ ਨਹੀਂ ਮੇਰੇ ਨਿਆਣਿਆਂ ਨੂੰ ਦਿੱਤੀ। ਬਹੂ ਨੂੰ ਕਿਹਦੇ ਭੇਜ ਦੇਵਾਂ? ਨੌਜਵਾਨ ਨੂੰ ਆਪ ਗੱਲਾਂ ਬਣਾਉਂਦੇ ਨੇ ਲੋਕ।
ਕੀ ਗੱਲਾਂ ਸੁਣਾਵਾਂ ਪੁੱਤ, ਕੀ ਤੈਨੂੰ ਦੱਸਾਂ ਬਸ।
ਮਾਤਾ ਫਿਰ ਜਿਵੇਂ ਤੂੰ ਲਾ ਲਾ
ਤਿੰਨ ਪੁੱਤ ਮੁੱਕ ਗਏ ਮੇਰੇ, ਆ ਰੱਬ ਘਰ ਬੈਠੇ ਤਿੰਨ ਪੁੱਤ ਮੁੱਕ ਗਏ, ਇੱਕ ਅਮਲੀ ਰਹਿ ਗਿਆ। ਚਾਰ ਪੁੱਤ ਤੇ ਦੁੱਖ ਦੇ ਕੇ ਕੋਈ ਮੇਰਾ ਮਾੜਾ ਪਿਛਲੇ ਕਰਮ ਦਾ ਮਾੜਾ ਕਰਿਆ ਮਿਲ ਗਿਆ ਮੈਨੂੰ, ਖਬਰ ਕੀ ਕਰਿਆ ਹੋਇਆ ਮਿਲਿਆ।
ਕਰਮ ਤਾਂ ਬੰਦੇ
ਇਹੋ ਜਿਹਾ ਪੁੱਤ ਕੌਣ ਜਰ ਲੂ, ਜਰ ਲੂ ਮਾਂ ਫਿਰਦੀਆਂ ਗੋਲੇ ਲਈ ਢਿੱਡ 'ਚ, ਕੋਲੇ ਫੋਟੋ ਲੱਗੀ ਹੋਵੇ ਅੰਦਰ। ਮੈਨੂੰ ਕੋਈ ਕਹਿਣਾ ਨਹੀਂ ਤੀ ਵੀ ਬੁੜੀ ਹੋ ਜੂ। 90 ਸਾਲ ਦੀ ਉਮਰ ਆ ਮੇਰੀ, ਅਜੇ ਵੀ ਫਿਰਦੀ ਆ, ਮੈਂ ਆਪਦਾ ਪੋਤਿਆਂ ਦਾ ਢਿੱਡ ਭਰਦੀ ਹੋਈ।
ਬਹੁਤ ਔਖਾ।
ਪੁੱਤ ਤੂੰ ਗਿਆਨੀ ਧਿਆਨੀ ਆ।
ਨਾ ਨਾ ਕਾਹਨੂੰ ਮਾਤਾ, ਗਿਆਨੀ ਧਿਆਨੀ।
ਤੈਂ ਦੁੱਖ ਸੁਣ ਲਿਆ, ਤੂੰ ਤਾਂ ਕਹਿੰਦਾ ਵੀ ਬੁਰਾ ਲੱਗਦਾ, ਬਹੁਤ ਅੱਛਾ ਲੱਗਦਾ, ਬਹੁਤ ਵਧੀਆ ਲੱਗਦਾ, ਬਹੁਤ ਪਿਆਰਾ ਲੱਗਦਾ।
ਨਾ ਉਹਦਾ ਵਧੀਆ ਲੱਗਦਾ।
ਬਹੁਤ ਤਾਂ ਹੀ ਬੈਠੀਆਂ ਛੱਡ ਕੇ ਤੇਰੇ ਮੂਹਰੇ।
ਕਿਉਂ ਪਿਆਰਿਆ?
ਦੇਖ ਲੈ।
ਆ ਵੀ ਰੂਹਾਂ ਨੇ, ਠੀਕ ਆ।
ਛੱਡ ਕੇ ਤੇਰੇ ਕੋਲ ਤਾਂ ਹੀ ਬੈਠੀਆਂ।
ਹਾਂ, ਨਹੀਂ ਕੌਣ ਖੜਦਾ?
ਕੋਈ ਨਹੀਂ ਖੜਦਾ।
ਨਹੀਂ ਨਹੀਂ ਸੁਣਦਾ।
ਸੁਣਦਾ ਹੀ ਨਹੀਂ ਕੋਈ, ਨਾ ਕੋਈ ਸੁਣਾਵੇ, ਨਾ ਕੋਈ ਠੰਡਾ ਅੰਦਰ ਕਰੇ।
ਨਾ।
ਹੁਣ ਮਾੜਾ ਮੋਟਾ ਦਿਲ ਹੌਲਾ ਹੋ ਜੂ ਹੋਲ ਕੇ।
ਮੈਂ ਤਾਂ ਮਾਤਾ ਐਂ ਕਹਿਣਾ ਗੱਲ।
ਤੂੰ ਗਿਆਨੀ ਧਿਆਨੀ ਆ।
ਨਾ ਨਾ, ਗਿਆਨੀ ਧਿਆਨੀ ਮੈਂ ਤਾਂ ਮਾਤਾ ਨਹੀਂ ਨਹੀਂ ਮਾਤਾ ਕਾਹਨੂੰ, ਸੋ ਅਸੀਂ ਤਾਂ ਬਹੁਤ ਛੋਟੇ ਆ, ਮੈਂ ਤਾਂ ਆਪ ਕੀੜਾ ਗਾ।
ਨਹੀਂ ਨਹੀਂ, ਤੈਂ ਮੈਨੂੰ ਗਿਆਨ ਦੀਆਂ ਗੱਲਾਂ ਛੋਟਾ ਬੇਸ਼ੱਕ ਹੋਵੇ ਪੁੱਤ, ਜਿਹੜਾ ਗਿਆਨ ਹੁੰਦਾ। ਦੇਖ ਮੇਰੀ ਗੱਲ ਸੁਣ, ਤੇਰੀ ਮੈਂ ਤੇਰੇ ਮੈਂ ਸਹਿਮਤ ਹਾਂ, ਭਾਵੇਂ ਦੀ ਮੈਂ ਆਏ ਚੱਕ ਕੇ ਐ ਦੂਰਾ ਟੱਕਾ ਨਾ ਕਰਾਂ। ਰੋਟੀ ਤਾਂ ਉਹਨੇ ਫੇਰ ਵੀ
ਦੇ ਦੇਣੀ ਆ, ਉਹਨੇ ਦੇ ਦੇਣੀ। ਜੇ ਉਹਨੇ ਨਹੀਂ ਵੀ ਦੇਣੀ ਤਾਂ ਵੀ ਉਹ ਤੇ ਕੋਈ ਆਪਾਂ ਸ਼ਿਕਵਾ ਨਹੀਂ ਕਰਨਾ।
ਨਾ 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 ਨਾ, ਇਹ ਨਾ ਤੂੰ ਕਹਿ ਵੀ ਦੇਣੀ ਨਹੀਂ, ਕਿਸੇ ਹੀਲੇ ਦਊਗਾ।
ਉਹ ਤੇ ਕੋਈ ਸ਼ਿਕਵਾ ਨਹੀਂ ਕਰਨਾ। ਦਊਗਾ। ਵਾਹ ਇਹ ਮਾਤਾ
ਮਾਤਾ ਨੂੰ ਫੁੱਲ ਜਾਣਕਾਰੀ ਆ।
ਵੀ ਸੱਜਣੋ, ਹੁਣ ਚਹਿਲ ਪਹਿਲ ਇੱਥੇ ਵੱਧ ਹੀ ਜਾਂਦੀ ਆ ਜਦੋਂ ਸ਼ਾਮ ਹੁੰਦੀ ਆ। ਸਾਨੂੰ ਕੁਝ ਟਾਈਮ ਲੱਗ ਗਿਆ, ਮਾਤਾ ਦਾ ਬੈਠ ਕੇ ਦਰਦ ਸੁਣਿਆ ਕੁਛ। ਦੇਖੋ ਪਰਮਾਤਮਾ ਕਦੇ ਨਾ ਕਦੇ ਹੈ ਨਾ ਮਿਲਾ ਦਿੰਦਾ ਤੁਹਾਨੂੰ ਜਿਹੜਾ ਦਰਦ ਤੁਹਾਡਾ ਸੁਣੇ ਨਾ। ਇਹੋ ਜਿਹੇ ਬੰਦਿਆਂ ਦੀ ਹੁਣ ਘਾਟ ਪੈ ਗਈ ਮਿੱਤਰੋ। ਹੁਣ ਹਰ ਇੱਕ ਬੰਦਾ ਨਾ ਕੋਈ ਤੁਹਾਨੂੰ ਦਰਦ ਸੁਣਨ ਵਾਲਾ ਵੀ ਨਹੀਂ ਮਿਲਣਾ, ਨਾ ਕਿਸੇ ਨੂੰ ਆਪਾਂ ਕਹਿ ਸਕੀਏ ਨਾ ਅੱਜ ਦੇ ਟਾਈਮ 'ਚ ਹਨਾ, ਨਾ ਕੋਈ ਸੁਣਦਾ, ਨਾ ਕਿਸੇ ਨੂੰ ਕਹਿਣ ਦਾ ਜ਼ਮਾਨਾ ਹੀ ਆ ਹਨਾ।
ਦਰਦ ਕੋਈ ਨਹੀਂ ਸੁਣਦਾ, ਅਗਲਾ ਦੇਖ ਕੇ ਪਰਾਂ ਹੀ ਹੋ ਜਾਂਦਾ।
ਦੇਖੋ ਆਈ ਤਾਂ ਮਾਤਾ ਸਾਡੇ ਤੋਂ ਮੰਗਣ ਸੀ, ਪਰ ਮਾਤਾ ਨੇ ਸਾਤੋਂ ਪੈਸਾ ਲੈਣ ਤੋਂ ਵੀ ਇਨਕਾਰ ਕਰਤਾ। ਉਹ ਕਹਿੰਦੀ ਪੈਸਾ ਨਹੀਂ ਲੈਣਾ ਹੈਗਾ। ਵੀ ਆਹ ਗੱਲਾਂ ਹੀ ਆ ਬਹੁਤ ਵੱਡੀਆਂ ਨੇ ਜਿਹੜੀਆਂ।
ਤੁਸੀਂ ਮੇਰਾ ਦੁੱਖ ਸੁਣ ਲਿਆ, ਸਭ ਤੋਂ ਵੱਡੀ ਗੱਲ ਮੇਰੇ।
ਹਾਂ, ਵੀ ਜਿਹੜਾ ਦਿਲ ਨੂੰ ਸਕੂਨ ਮਿਲ ਗਿਆ ਨਾ, ਵੀ ਗੱਲ ਤਾਂ ਰੱਬ ਦੀ ਹੋਈ ਕਰਨੀ ਆ ਹਨਾ। ਗੱਲ ਇੱਥੇ ਵੀ ਰੱਬ ਦੀ ਹੁੰਦੀ ਆ, ਇੱਥੇ ਵੀ ਭਾਈਚਾਰੇ ਦੀ ਹੁੰਦੀ ਆ, ਜਿਹੜਾ ਅਸਲੀ ਸੰਦੇਸ਼ ਆ, ਜਿਹੜਾ ਨਬੀ ਸਾਹਿਬ ਦਾ ਅਸਲੀ ਸੰਦੇਸ਼ ਆ। ਬਾਕੀ ਤੁਸੀਂ ਕੱਟੜਤਾ ਕੌਮੀ ਬਣਨਾ ਜਿੰਨੇ ਮਰਜ਼ੀ ਬਣੀ ਚੱਲੋ, ਪਰ ਜਿਹੜਾ ਅਸਲੀ ਸੰਦੇਸ਼ ਆ ਉਹ ਏਕਤਾ ਦਾ, ਮਨੁੱਖਤਾ ਦਾ, ਪਿਆਰ ਦਾ, ਤੇ ਸਭ ਤੋਂ ਵੱਡੀ ਗੱਲ ਵੀ ਉਹ ਜਿਹੜਾ ਪਰਮਾਤਮਾ ਨਾ ਉਹ ਇੱਕ ਆ।
ਹੂੰ। ਮਨੁੱਖਤਾ। ਸਹੀ ਗੱਲ ਆ।
ਤੇ ਇਹੀ ਗੱਲ ਆਪਣੀ ਬਾਣੀ ਕਹਿੰਦੀ ਆ, ਗੁਰਬਾਣੀ ਕਹਿੰਦੀ ਆ, ਤੇ ਇਹੀ ਗੱਲ ਨਬੀ ਸਾਹਿਬ ਕਹਿੰਦੇ ਆ ਵੀ ਉਹ ਪਰਮਾਤਮਾ ਉਹ ਇੱਕ ਆ।
ਸਹੀ ਗੱਲ।
ਹੈਂ, ਪਰਮਾਤਮਾ ਜਿਹਦੀ ਆਪਾਂ ਸਾਰੇ ਉਮਤ ਆ, ਉਹ ਇੱਕੋ ਹੀ ਆ।
ਹੂੰ।
ਤੇ ਉਹਨੂੰ ਅਕਾਲ ਪੁਰਖ ਕਹਿ ਲਓ, ਉਹਨੂੰ ਅੱਲਾ ਕਹਿ ਲਓ। ਆਹ ਦੇਖੋ, ਆਹ ਸਾਹਮਣੇ ਲਿਖਿਆ ਹੋਇਆ ਨਾ, ਆਹ ਅੱਲਾ, ਚਾਹੇ ਉਹਨੂੰ ਤੁਸੀਂ ਅੱਲਾ ਕਹਿ ਲਓ, ਚਾਹੇ ਉਹਨੂੰ ਤੁਸੀਂ ਵਾਹਿਗੁਰੂ ਕਹਿ ਲਓ, ਹੈ ਤਾਂ ਉਹ ਇੱਕੋ ਹੀ ਆ ਜਿਹਦੀ ਉਪਾਸਕ ਆਪਾਂ। ਸਭ ਤੋਂ ਵੱਡੀ ਗੱਲ ਤਾਂ ਇਹੀ ਆ ਵੀ ਜਿਹਦੇ ਆਪਾਂ ਉਪਾਸਕ ਆ ਨਾ, ਉਹ ਇੱਕੋ ਹੀ ਆ ਪਿਆਰਿਓ, ਉਹ ਇੱਕੋ ਹੀ ਆ, ਉਹ ਦੋ ਨਹੀਂ ਹੈਗੇ।
ਦੋ ਨਹੀਂ।
ਫਿਰ ਆਪਾਂ ਦੋ ਕਿਵੇਂ ਹੋ ਸਕਦੇ ਆ? ਆਪਾਂ ਵੀ ਇੱਕੋ ਹੀ ਆ। ਤੇ ਸਭ ਤੋਂ ਵੱਡੀ ਗੱਲ ਆ ਜਿਹੜੀ ਨਬੀ ਸਾਹਿਬ ਨੇ Eidgah ਦੇ ਵਿੱਚ ਇਹੀ ਕੀਤੀ ਨਾ ਬਿਠਾ ਕੇ ਵੀ ਆਪਾਂ ਇੱਕੋ ਪਰਿਵਾਰ ਦੇ ਮੈਂਬਰ ਆ। ਜਿਹੜਾ ਇਨਸਾਨ ਆ ਨਾ, ਉਹ ਜਿਹੜਾ ਉੱਤੇ ਵਾਲਾ ਖੁਦਾ, ਉਹ ਆਪਣਾ ਇੱਕੋ ਹੀ ਆ। ਉਹ ਅੱਲਾ ਨਹੀਂ ਬਣਾਇਆ ਆਪਾਂ ਨੂੰ, ਉਹਦਾ ਕੋਈ ਸ਼ਰੀਕ ਨਹੀਂ ਹੈਗਾ। ਇਹੀ ਵੱਡੇ ਵਿਚਾਰ ਨੇਗੇ। ਵਿਚਾਰ ਬਹੁਤ ਨੇ, ਆਪਾਂ ਮੂੰਹ ਜ਼ਬਾਨੀ ਤੁਹਾਨੂੰ ਦੱਸ ਨਹੀਂ ਸਕਦੇ, ਸਾਰੀ ਦਿਹਾੜੀ ਲੱਗ ਜੂ ਨਾ। ਸਾਰੀ ਦੁਨੀਆ ਜਾਣਦੀ ਆ ਨਬੀ ਸਾਹਿਬ ਨੂੰ, ਕੌਣ ਨਹੀਂ ਜਾਣਦਾ ਉਹਨਾਂ ਦੇ ਵਿਚਾਰਾਂ ਨੂੰ, ਹਨਾ। ਲੈ ਵੀ ਸੱਜਣੋ, ਹੁਣ ਇੱਥੇ ਆਪਾਂ ਸਮਾਪਤੀ ਕਰਦੇ ਆਂ, ਚੱਲਦੇ ਆਂਗੇ ਤੇ ਫੇਰ ਤੁਹਾਨੂੰ ਕਿਸੇ ਵਧੀਆ ਜਗ੍ਹਾ ਦਿਖਾਵਾਂਗੇ ਕੋਈ। ਤੇ ਹੁਣ ਜਿੰਨੇ ਕੁ ਸਾਡੇ ਵਿਚਾਰ ਨੇ ਉਹ ਵੀ ਤੁਹਾਡੇ ਨਾਲ ਕਦੇ ਫੇਰ ਸਾਂਝੇ ਕਰਾਂਗੇ ਹੋਰ ਜਗ੍ਹਾ ਤੋਂ।
ਸਹੀ ਗੱਲ।
ਉਮੀਦ ਕਰਦੇ ਹਾਂ ਸਾਰੇ ਤੰਦਰੁਸਤ ਹੋਣ, ਪ੍ਰਮਾਤਮਾ ਸਭ ਤੇ ਕਿਰਪਾ ਰੱਖੇ ਨਾ।
ਸਹੀ ਗੱਲ।
ਤੇ ਵਧੀਆ ਲੱਗੇ ਤਾਂ ਸਬਸਕ੍ਰਾਈਬ ਕਰ ਲਓ। ਧੰਨਵਾਦ।